दिल्ली का मुख्यमंत्री इन्हें अंदर कर दिया, फिर वो बाहर निकल कर कह रहा ਆਪਾਂ ਨੇ bjp का ਵਿਰੋਧ ਕਰਨਾ ਹੈ, bjp ਨੂੰ ਹਰਾਉਣਾ ਆ। ਔਰ ਇੱਕ ਨਹੀਂ ਪੰਜਾਬ ਦਾ ਮੁੱਖ ਮੰਤਰੀ Bhagwant Mann ਕਹਿ ਰਿਹਾ ਵੀ ਇਹਨਾਂ ਨੂੰ ਕਹਿਣਾ ਕੁਝ ਨਹੀਂ ਹੈ। 1 ਤਰੀਕ ਨੂੰ ਪੰਜਾਬ ਕੇ ਅੰਦਰ ਇਲੈਕਸ਼ਨ ਆ, ਉਹਨਾਂ ਨੂੰ ਵੀ ਬੇਨਤੀ ਆ, ਯਾਦ ਰੱਖਿਓ ਸ਼ੁਭਕਰਨ ਨੂੰ, ਯਾਦ ਰੱਖਿਓ 2016, 2000, 2014, 2016 ਕੇ ਵਾਅਦੇ ਨੂੰ, 19 ਕੇ ਵਾਅਦੇ ਨੂੰ। ਆਪਾਂ ਰਹਾ ਨਾ ਰਹਾ, ਪਰ ਹਮ ਕਹਿ ਕੇ ਜਾ ਰਹੇ ਹਾਂ ਵੀ ਆਪ ਨੂੰ ਦੁਬਾਰਾ ਕਦੀ ਅੰਦੋਲਨ ਨਹੀਂ ਕਰਨਾ ਪੜਨੇਗਾ, ਅਗਰ ਜੇ ਇਬਕਾ ਆਪਨੇ ਆਪਣੇ ਮਤ ਦਾ ਪ੍ਰਯੋਗ ਸਹੀ ਕਰ ਲਿਆ।
ਕਿਸਾਨ ਮੋਰਚੇ ਅੰਦਰ ਨਵਦੀਪ ਵਾਟਰ ਕੈਨਨ ਦਾ ਤੁਸੀਂ ਨਾਂ ਸੁਣਿਆ। ਪਿਛਲੇ ਦਿਨੀ ਕਾਰਵਾਈ ਹੋਈ, ਜੇਲ੍ਹਾਂ 'ਚ ਧੱਕੇ ਗਏ, ਪਰ ਉਹਨਾਂ ਦੇ ਪਿਤਾ ਜੀ ਜੈ ਸਿੰਘ ਜੀ ਹੁਣੀ ਅੱਜ ਫੇਰ ਉਸੇ ਲੀਹ ਤੇ ਜਾ ਰਹੇ ਨੇ ਤੇ ਕਿਸਾਨ ਮੋਰਚੇ 'ਚ ਅੱਗੇ ਹੋ ਕੇ ਕੰਮ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਫਤਿਹ।
ਕੀ ਲੱਗਦਾ ਜੈ ਸਿੰਘ ਜੀ ਵੀ ਅੱਜ ਵੀ ਉਸੇ ਤਰ੍ਹਾਂ ਬੈਰੀਕੇਡਿੰਗ ਕਰ ਲਈ ਜਿਵੇਂ ਕਿਸੇ ਬਾਰਡਰ ਤੇ ਕੀਤੀ ਹੁੰਦੀ ਹੈ?
ਦੇਖੋ, ਇਹ ਮੈਨੂੰ ਤਾਂ ਸਮਝ ਨਹੀਂ ਲੱਗਦਾ ਇਨ ਸਰਕਾਰਾਂ ਦਾ।
ਹਾਂ।
ਪੰਜਾਬ ਵਾਲੇ ਕਹ ਰਹੇ ਮੈंने ਸਰਕਾਰ ਬਦਲ ਦੀ, ਪਰ ਮੈਨੂੰ ਤਾਂ ਸਰਕਾਰ ਬਦਲੀ ਵੀ ਨਹੀਂ ਲੱਗਦੀ ਹੈ।
ਹਾਂ।
ਮੈਨੂੰ ਤਾਂ ਸਰਕਾਰ ਬੀ ਟੀਮ ਲਗਾਇਆ ਓ।
ਹਾਂ।
ਇੱਕ ਨਹੀਂ ਦਿੱਲੀ ਦਾ ਮੁੱਖ ਮੰਤਰੀ इन्हें अंदर कर दिया, फिर वो बाहर निकल कर कह रहा ਆਪਾਂ ਨੇ bjp का ਵਿਰੋਧ ਕਰਨਾ ਆ, bjp ਨੂੰ ਹਰਾਉਣਾ ਆ।
ਹਾਂ। ਹਾਂ।
ਔਰ ਇੱਕ ਨਹੀਂ ਪੰਜਾਬ ਦਾ ਮੁੱਖ ਮੰਤਰੀ Bhagwant Mann ਕਹਿ ਰਿਹਾ ਵੀ ਇਹਨਾਂ ਨੂੰ ਕਹਿਣਾ ਕੁਝ ਨਹੀਂ ਹੈ। ਜੈ ਨੇ ਇਸ ਚੀਜ਼ ਕੇ ਵਿਰੋਧੀ ਹਾਂ तो क्यों रोका गया है, क्यों नहीं विरोध करन दिया है?
ਹਾਂ।
एक गंदा आदमी, मैं तो गंदा कहूँगा, मैं नहीं कहता इन्हू ना प्रधानमंत्री कहूँ ना इन्हू नरेंद्र कहूँ, ठीक है।
ਹਾਂ।
एक गंदा आदमी अज जिन्हें देश का भट्ठा बिठा दिया, जिन्हों Narendra Modi कहा आ, पहला गुजरात का बिठाया, इब सारे देश का भट्ठा बिठाया आ।
ਹਾਂ।
और मैं जनता नू अपील करूंगा भी 25 तरीक नू हरियाणा के अंदर इलेक्शन और यूपी के अंदर भी कुछ स्टेटां के अंदर मेरा ख्याल का छेवां चरण होने वाला आ, वहाँ भी बेनती करांगे यूपी वाले भी भाई थम भी वोट देख का पाइयो इनू, और नहीं तो आप लखीमपुर खीरी घटना का पता आ, वही होना जो इन्होंने लखीमपुर खीरी के अंदर कराया। और पंजाब वालों भी 1 तरीक नूं पंजाब के अंदर इलैक्शन आ, उन्होंने भी बेनती आ, याद रखियो शुभकरण नूं, याद रखियो 2016, 2014, 2016 के वादे नूं, 19 के वादे नूं।
ਹਾਂ। ਹਾਂ।
इन चीज़ों नूं देख का ਆਪਾਂ ਨੇ ਆਪਣੇ ਮਤ ਦਾ ਪ੍ਰਯੋਗ ਕਰਨਾ ਆ। ਔਰ ਇਹ 5 ਸਾਲ ਬਾਅਦ ਹੋਆ ਆ।
ਹੂੰ।
अगर आप सही मत का प्रयोग करांगे ਆਪ ਮੈਨੂੰ ਨਹੀਂ ਪਤਾ ਉਹ ਸਰਕਾਰ ਸਹੀ ਚੁਣਾਂਗੇ ਜਾਂ ਗਲਤ ਚੁਣਾਂਗੇ, ਪਰ ਆने ਵਾਲੇ ਟਾਈਮ ਕੇ ਅੰਦਰ ਮੈਂ ਆਪਾਂ ਰਹਾ ਨਾ ਰਹਾ, ਪਰ ਹਮ ਕਹਿ ਕੇ ਜਾ ਰਹੇ ਹਾਂ ਵੀ ਆਪ ਨੂੰ ਦੁਬਾਰਾ ਕਦੀ ਅੰਦੋਲਨ ਨਹੀਂ ਕਰਨਾ ਪੜਨੇਗਾ, ਅਗਰ ਜੇ ਇਬਕਾ ਆਪਨੇ ਆਪਣੇ ਮਤ का प्रयोग सही कर लिया।
ਬੈਰੀਕੇਡਿੰਗ ਨਾਲ ਕਿੰਨਾ ਕੁ ਫਰਕ ਪੈ ਜਾਂਦਾ ਜੈ ਸਿੰਘ ਜੀ?
बैरिकेडिंग का मानू कोई फर्क नहीं है, ये तो बैरिकेडिंग कुछ भी नहीं है। एक बार आगू में ऑर्डर दो भी बैरिकेडिंग तोड़नी है, ना टिप्पर रहेगा और ना कोई बस रहेगी यहाँ से। ये बैरिकेड हमारे वास्ता कुछ नहीं है, पर मना रहा सरकार भी अपने बैरिकेड लायका किसान रोक लिए। 5 मिनट का काम नहीं है। पहला भी कहा हुआ, अगर परा भी दिल्ली करनी ऑर्डर आज भी दे आगू, वहाँ भी हमारा 5 मिनट का काम नहीं है। हम आज भी बार्डर तोड़ कर दिल्ली जा सका और यहाँ भी 5 मिनट नहीं लगने देंगे। एक बारी आगू कह दें, पर ना कहे वाया जाबते में रहना या किसान यूनियन का कहना मान का चलना या इसी करके जिस तरह किसान यूनियन ऑर्डर करेगी उसी तरह चलना है।
ਕਹਿੰਦੇ ਜਿਵੇਂ ਪਿਛਲੇ 2 ਮਹੀਨੇ ਤੇ ਅਫਵਾਹਾਂ ਉੱਡੀਆਂ ਸੀ ਵੀ ਜਿਹੜਾ ਵੀ ਸ਼ੰਭੂ ਬਾਰਡਰ ਤੇ ਜਾਊਗਾ ਉਹਨਾਂ ਤੇ ਕਾਰਵਾਈਆਂ ਹੋਣਗੀਆਂ, ਕਾਰਵਾਈਆਂ ਹੋਈਆਂ ਵੀ ਆ। ਕੀ ਲੱਗਦਾ ਇਹਦੇ ਕਰਕੇ ਵੀ ਲੋਕਾਂ 'ਚ ਇਹ ਭੈ ਬਣਦਾ, ਤੁਹਾਨੂੰ ਲੱਗਦਾ ਇਸ ਗੱਲ ਦਾ?
ਨਹੀਂ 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 ਨਹੀਂ, ਆਪਾਂ ਨੂੰ ਭੈ ਭੂ ਕੋਈ ਨਹੀਂ ਹੈ, ਨਾ ਆਪਾਂ ਨੇ ਕਦੀ ਪਹਿਲਾਂ ਭੈ ਸਮਝਿਆ ਕਿਸੇ ਦਾ, ਨਾ ਇਹ ਸਮਝਾਂ।
ਹਾਂ
ਹਰਿਆਣਾ ਸਰਕਾਰ ਨੇ ਕਿਹਾ ਆ थारे ਪਾਸਪੋਰਟ ਰੱਦ ਕਰ ਦੇਂਗੇ, ਜ਼ਮੀਨਾਂ ਕੁਰਕ ਕਰ ਦੇਂਗੇ।
ਹਾਂ ਹੂੰ
ਮੈਂ ਕੱਲ ਵੀ ਸਟੇਜ ਤੇ ਬੋਲਿਆ ਤਾ ਵੀ ਮੈਨੂੰ ਹੱਥ ਖੜਾ ਕਰਕੇ ਬਤਾਵਾ, ਹਰਿਆਣੇ ਵਾਲੇ ਵੀ ਆਏ ਵੇ ਯਹਾਂ ਸੀ ਵੀ ਹਾਂ किसी की ਜ਼ਮੀਨ ਕੁਰਕ ਹੋਈ ਆ, किसी का ਪਾਸਪੋਰਟ ਰੱਦ ਹੋਇਆ ਆ?
ਹਾਂ ਹੂੰ।
ਸਿਰਫ ਇੱਕ ਡਰਾਬਾ ਆ, ਉਸ ਡਰਾਬੇ ਕੇ ਕਾਰਨ ਨੇ ਲੋਕਾਂ ਨੂੰ ਦਬੈਲੇ ਆ। ਕੋਈ ਬਾਤ ਨਹੀਂ, यो भी ਭਰਮ ਦਿਲ ਮਤੇ ਕੱਢ ਦੇਂਗੇ। ਜੌਨ ਸਾ यो ਸਰਕਾਰ का डर आ, आने वाले टाइम में यो भी नहीं रहने का है।